Hello friends, I'm dietitian Pallavi Jassal from Live Life More Diet and Wellness Clinic, Chandigarh and livelifemore.com. ਅੱਜ ਦਾ health ਟਿਪ ਥੋੜਾ ਖਾਸ ਹੈ because ਹਰ ਰੋਜ਼ ਤੁਸੀਂ ਇੰਟਰਨੈਟ ਤੇ, WhatsApp ਤੇ ਕੋਈ ਨਾ ਕੋਈ ਐਸੀ ਚੀਜ਼ ਦੇ ਅਕ੍ਰੋਸ ਆਂਦੇ ਹੀ ਹੋ ਜਿਹੜੇ ਇਹ ਦਾਅਵਾ ਕਰਦੇ ਹੈ ਕਿ ਅਸੀਂ ਤੁਹਾਡਾ weight reduce ਕਰਾ ਦਿਆਂਗੇ, ਤੁਹਾਨੂੰ ਭੁੱਖ ਲੱਗਣੀ ਘੱਟ ਹੋ ਜਾਏਗੀ। ਲੇਕਿਨ ਮੈਂ ਤੁਹਾਨੂੰ ਅੱਜ ਕੁਝ ਪ੍ਰੈਕਟੀਕਲ ਟਿਪਸ ਦੇਣ ਵਾਲੀ ਹਾਂ, ਕੁਝ ਐਸੀਆਂ ਹਰਬਸ ਔਰ ਫੂਡਸ ਦੇ ਬਾਰੇ ਦੱਸਣ ਵਾਲੀ ਹਾਂ ਜਿਹੜੇ ਕਿ ਨੈਚੁਰਲੀ ਤੁਹਾਡੇ ਐਪੀਟਾਈਟ ਨੂੰ ਸਪਰੈਸ ਕਰਦੇ ਹੈ ਔਰ ਤੁਹਾਡੇ weight loss goals ਦੇ ਵਿੱਚ ਹੋਰ ਜ਼ਿਆਦਾ ਕੰਟਰੀਬਿਊਟ ਕਰ ਸਕਦੇ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਫੈਨੂਗ੍ਰੀਕ ਯਾਨੀ ਕਿ ਮੇਥੀ। ਆਮ ਤੌਰ ਤੇ ਡਾਇਬੀਟੀਜ਼ ਵਾਲੇ ਜਿਹੜੇ ਪੇਸ਼ੈਂਟਸ ਹੈਗੇ ਆ, ਉਹਨਾਂ ਨੂੰ ਮੇਥੀ ਦਾ ਪਾਣੀ ਦਿੱਤਾ ਜਾਂਦਾ ਹੈ ਔਰ ਇਹਦੇ ਨਾਲ ਇਹ ਇੱਕ ਪ੍ਰੋਵਨ ਫੈਕਟ ਹੈ ਕਿ ਤੁਹਾਡਾ ਜਿਹੜਾ ਬਲੱਡ ਗਲੂਕੋਜ਼ ਲੈਵਲ ਹੈ, ਉਹ ਤੁਹਾਡਾ ਨਾਰਮਲਾਈਜ਼ ਹੋ ਸਕਦਾ ਹੈ ਜੇ ਇਹਨੂੰ ਇੱਕ ਸਹੀ ਮਾਤਰਾ ਦੇ ਵਿੱਚ ਲਿੱਤਾ ਜਾਵੇ। ਲੇਕਿਨ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਜਿਹੜਾ methi dana ਹੈ, ਉਹਦੇ ਵਿੱਚ ਸੋਲੂਬਲ ਔਰ ਇਨਸੋਲੂਬਲ ਫਾਈਬਰ ਅੱਛੀ ਮਾਤਰਾ ਵਿੱਚ ਹੁੰਦਾ ਹੈ। ਤੁਸੀਂ ਹਰ ਰੋਜ਼ 2 ਗ੍ਰਾਮ ਮੇਥੀ ਦਾ ਪਾਊਡਰ ਜਾਂ ਇਹਨੂੰ ਤੁਸੀਂ ਹੌਲੀ-ਹੌਲੀ ਇਨਕਰੀਜ਼ ਕਰ ਸਕਦੇ ਹੋ 5 ਗ੍ਰਾਮਸ। ਜੇ ਤੁਸੀਂ ਇਹਨੂੰ ਹੌਟ ਵਾਟਰ ਦੇ ਨਾਲ ਲੈਂਦੇ ਹੋ ਤਾਂ ਤੁਹਾਨੂੰ weight loss ਵਿੱਚ ਹੈਲਪ ਇਸ ਲਈ ਮਿਲ ਸਕਦੀ ਹੈ ਕਿਉਂਕਿ ਇਹ ਤੁਹਾਡੇ ਐਪੀਟਾਈਟ ਨੂੰ ਸਪਰੈਸ ਕਰਦਾ ਹੈ। ਇਸ ਤੋਂ ਬਾਅਦ, ਮੇਥੀ ਤੋਂ ਬਾਅਦ ਆਪਾਂ ਗੱਲ ਕਰਾਂਗੇ ਗੁੜਮਾਰ ਬੂਟੀ ਬਾਰੇ। ਹਰ ਪੰਸਾਰੀ ਦੀ ਸ਼ਾਪ ਤੇ ਤੁਹਾਨੂੰ ਇਹ ਮਿਲ ਜਾਂਦੀ ਹੈ, ਕੋਈ ਤੁਹਾਨੂੰ ਬਹੁਤ ਪੈਸਾ ਖਰਚ ਕਰਨ ਦੀ ਲੋੜ ਨਹੀਂ ਹੈ। ਗੁੜਮਾਰ ਬੂਟੀ ਮਤਲਬ ਡਿਸਟਰੋਇਰ ਆਫ ਸ਼ੂਗਰ। ਪਿਛਲੇ ਜ਼ਮਾਨੇ ਦੇ ਵਿੱਚ ਗੁੜਮਾਰ ਬੂਟੀ ਹਕੀਮ ਦਿਆ ਕਰਦੇ ਸੀਗੇ, ਜਿਹਦੇ ਨਾਲ ਤੁਹਾਡਾ ਬਲੱਡ ਸ਼ੂਗਰ ਲੈਵਲ ਮੇਨਟੇਨ ਰਹਿੰਦਾ ਸੀਗਾ। ਸੋ ਨਾਓ ਜੇ ਤੁਸੀਂ ਕੁਝ ਪੱਤੇ, ਜਿਵੇਂ 15-20 ਲੀਵਸ ਗੁੜਮਾਰ ਬੂਟੀ ਦੇ, ਤੁਸੀਂ ਉਹਨੂੰ ਸੋਕ ਕਰੋ, 5 ਮਿੰਟ ਉਹਨੂੰ ਬੋਇਲ ਕਰੋ ਤੇ ਉਸ ਤੋਂ ਬਾਅਦ ਉਹਨੂੰ ਤੁਸੀਂ 15-20 ਮਿੰਟ ਲਈ ਢੱਕ ਕੇ ਰੱਖ ਦਿਓ। ਉਹ ਪਾਣੀ ਸਵੇਰੇ ਔਰ ਸ਼ਾਮ ਪੀਣ ਦੇ ਨਾਲ, ਸਪੈਸ਼ਲੀ ਬਿਫੋਰ ਯੋਰ ਮੀਲਸ, ਤੁਸੀਂ weight loss efforts ਨੂੰ ਫਾਸਟ ਕਰ ਸਕਦੇ ਹੋ। ਇਸ ਤੋਂ ਇਲਾਵਾ ਗਾਰਸੀਨੀਆ ਕੰਬੋਜੀਆ ਤੁਸੀਂ ਬਹੁਤ ਦੇਖਿਆ ਹੈ, ਇਹਦੇ ਕੈਪਸੂਲਸ ਮਿਲਦੇ ਆ, ਇਹਦੇ ਪਾਊਡਰ ਮਿਲਦੇ ਆ। ਇਹ ਵੀ ਤੁਹਾਡੇ ਐਪੀਟਾਈਟ ਨੂੰ ਸਪਰੈਸ ਕਰਨ ਦੇ ਵਿੱਚ ਹੈਲਪ ਕਰਦਾ ਹੈ। ਜੇ ਐਪੀਟਾਈਟ ਸਪਰੈਸ ਹੁੰਦਾ ਹੈ ਤਾਂ ਤੁਸੀਂ weight loss ਜਲਦੀ ਕਰ ਸਕਦੇ ਹੋ। ਇਸ ਤੋਂ ਇਲਾਵਾ ਕੈਰਲਮ ਫਿਮਬਰੀਆਟਾ ਇੱਕ ਹਰਬ ਹੈ ਜਿਹੜੀ ਕਿ ਇੰਡੀਅਨ ਕੈਕਟਸ ਮੰਨਿਆ ਜਾਂਦਾ ਹੈ। ਇਹਦੇ ਨਾਲ ਕੀ ਹੁੰਦਾ ਹੈ? ਇਹ ਲੈਣ ਦੇ ਨਾਲ ਤੁਹਾਡੇ ਜਿਹੜੇ ਬ੍ਰੇਨ ਦੇ ਵਿੱਚ ਸੈਰੋਟੋਨਿਨ ਨਾਮ ਦਾ ਇੱਕ ਹਾਰਮੋਨ ਦੀ ਸਰਕੂਲੇਸ਼ਨ ਵੱਧਦੀ ਹੈ ਔਰ ਇਹ ਕੀ ਕਰਦਾ ਹੈ? ਤੁਹਾਡੇ ਬ੍ਰੇਨ ਨੂੰ ਸੈਟੀਸਫੈਕਸ਼ਨ ਦੇ, ਸਟਾਈਟੀ ਦੇ ਸਿਗਨਲਸ ਦੇ ਦਿੰਦਾ ਹੈ। ਇਸ ਕਰਕੇ ਤੁਹਾਡੀਆਂ ਜਿਹੜੀਆਂ ਕਾਰਬੋਹਾਈਡਰੇਟ ਕ੍ਰੇਵਿੰਗਸ ਹੈਗੀਆਂ, ਯਾਨੀ ਕਿ ਕੁਛ ਨਹੀਂ, ਭੁੱਖ ਨਹੀਂ ਲੱਗੀ, ਲੇਕਿਨ ਤੁਹਾਡਾ ਦਿਲ ਕਰਦਾ ਹੈ ਕਿ ਤੁਸੀਂ ਰੋਟੀ ਖਾਓ, ਤੁਸੀਂ ਚਾਵਲ ਖਾਓ, ਤੁਸੀਂ ਬਿਸਕਟ ਖਾਓ ਜਾਂ ਤੁਸੀਂ ਕੋਈ ਫਰੂਟ ਖਾਓ, ਬਨਾਨਾ ਖਾਓ, ਇਹ ਸਾਰੀਆਂ ਜਿਹੜੀਆਂ ਕਾਰਬੋਹਾਈਡਰੇਟ ਦੀਆਂ ਕ੍ਰੇਵਿੰਗਸ ਹੈਗੀਆਂ, ਇਹਨੂੰ ਇਹ ਸ਼ਾਂਤ ਕਰਨ ਦੇ ਵਿੱਚ ਹੈਲਪ ਕਰਦਾ ਹੈ। ਇਸ ਤੋਂ ਇਲਾਵਾ green tea ਔਰ ਕਾਫੀ, ਇਹ ਵੀ ਨੈਚੁਰਲ ਐਪੀਟਾਈਟ ਸਪਰੈਸੈਂਟ ਹੈਗੇ ਆ। ਇਹਨਾਂ ਦਾ ਜੇ ਤੁਸੀਂ ਆਪਟੀਮਮ ਯੂਜ਼ ਲੈਣਾ ਚਾਹੋ ਤਾਂ ਇਹਦੇ ਨਾਲ ਤੁਹਾਨੂੰ, green tea ਦੇ ਨਾਲ ਤੁਹਾਨੂੰ ਕੈਟੇਚਿਨਸ ਮਿਲਦੇ ਹਨ, ਜਿਹੜੇ ਕਿ ਐਂਟੀਆਕਸੀਡੇਟਿਵ ਹੁੰਦੇ ਆ ਤੇ ਤੁਹਾਡੇ ਐਪੀਟਾਈਟ ਨੂੰ ਵੀ ਸਪਰੈਸ ਕਰਨ ਦੇ ਵਿੱਚ ਹੈਲਪ ਕਰ ਸਕਦੇ ਆ। ਸੋ ਆਪਣੀ ਕਿਚਨ ਵਿੱਚ ਜਾਓ, ਮੇਥੀ ਤੁਸੀਂ ਯੂਜ਼ ਕਰੋ, ਤੁਸੀਂ ਗੁੜਮਾਰ ਬੂਟੀ ਲਓ, ਗਾਰਸੀਨੀਆ ਕੰਬੋਜੀਆ ਲਓ ਔਰ green tea ਲੈ ਕੇ, ਇੰਡੀਅਨ ਕੈਕਟਸ ਲੈ ਕੇ ਤੁਸੀਂ ਆਪਣੇ ਐਪੀਟਾਈਟ ਨੂੰ ਸਪਰੈਸ ਕਰ ਸਕਦੇ ਹੋ ਔਰ weight loss goals ਨੂੰ ਜਲਦੀ ਅਚੀਵ ਕਰ ਸਕਦੇ ਹੋ। So now this is dietitian Pallavi Jassal signing off until we meet again. Stay blessed and live life more.